ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਪਾਤਸ਼ਾਹ ਸਤਿਗੁਰੂ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਅੱਜ ਆਪਾਂ ਕੁਝ ਤੁਹਾਨੂੰ ਮੈਚਿੰਗ ਸੂਟ ਦਿਖਾਵਾਂਗੇ ਜੀ, ਜਿਹੜੇ ਕਿ ਵਧੀਆ ਬ੍ਰਾਂਡ ਦੇ ਪੀਸਾਂ ਦੇ ਵਿੱਚੋਂ ਆਏ ਹੋਏ ਸੂਟ ਹੈ। ਮੈਚਿੰਗ ਸਿਰਫ 600 'ਚ ਬਣ ਜੂਗਾ ਸੂਟ ਤੁਹਾਡਾ। ਤੇ ਕੁਛ ਆਪਾਂ ਤੁਹਾਨੂੰ ਸਟਾਲ ਦਿਖਾਵਾਂਗੇ ਜੀ। ਇਹ ਸਟਾਲ ਤੇ ਚਾਰ ਕੁ ਕਟਰੇ ਦੇ ਪੀਸ ਰਹਿ ਗਏ ਜੀ, ਉਹਨਾਂ ਦੀ ਵੀਡੀਓ ਕੀ ਪਾਈ ਗਈ, ਉਹ ਵੈਸੇ ਵਿਕ ਗਿਆ, ਆਇਆ ਸੀ, ਵੀਡੀਓ ਪਾਉਣ ਦਾ ਮੌਕਾ ਹੀ ਨਹੀਂ ਮਿਲਿਆ। ਸਟਾਲ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ ਬਿੱਲ ਵਟ ਦੇ, ਬਹੁਤ ਵਧੀਆ ਸੌਫਟ ਸਟਾਲ ਹੈ, ਬਿੱਲ ਵਟ ਦੇ ਸਟਾਲ ਹੈ ਜੀ। ਸਟਾਲ ਦੀ ਕੀਮਤ ਰਹੂਗੀ ਓਨਲੀ 250 ਰੁਪਈਆ, ਸਿਰਫ 250 ਰੁਪਏ 'ਚ ਸਟਾਲ ਹੈ ਤੇ 50 ਰੁਪਏ ਦੀ ਸ਼ਿਪਿੰਗ ਹੈ ਜੀ। ਆਹ ਦੇਖ ਲਓ ਜੀ।
300 ਦੇ ਸਟਾਲ ਪਹੁੰਚਦਾ।
ਬਸ ਤੂੰ ਸਟਾਲ ਦਾ ਰੇਟ ਬੋਲ ਦੇ। 250।
250।
ਹਾਂਜੀ, ਹਾਂ ਲਓ ਜੀ, ਇਹ ਸਟਾਲ ਹੈ ਜੀ, ਸਟਾਲ ਨਹੀਂ ਹੈਗੇ।
ਤੇ ਪੂਰੇ ਵਧੀਆ ਸਟਾਲ ਆ।
ਹਾਂਜੀ।
ਕਲਰ ਦੇਖੋ ਜੀ ਤੁਸੀਂ ਹੁਣ ਸਟਾਲਾਂ ਦੇ ਜੀ। ਮਸਟਰਡ।
ਆ ਗਿਆ ਜੀ ਮਸਟਰਡ ਸਟਾਲ, ਸਿਰਫ 250 ਦਾ। ਦੇਖ ਲਿਆ ਜੀ?
ਹਾਂਜੀ ਹਾਂਜੀ।
ਆਹ ਕਿਹੜਾ ਰੰਗ ਹੈ? ਬਲੈਕ।
ਆਹ ਦੇਖੋ ਜੀ।
ਆ ਲਓ ਜੀ।
ਕਿੰਨਾ ਤਕੜਾ।
ਸਿਰਫ 250-250 ਦੇ।
ਡਿਜ਼ਾਈਨਿੰਗ ਦੇਖੋ ਕਿੰਨੀ ਤਕੜੀ ਆ।
ਸਾਰਿਆਂ ਦੇ ਰੰਗ ਡਿਜ਼ਾਈਨ ਫੋਟੋ ਪਾ ਦਿਓ ਜੀ, ਜਿਹੜੇ ਲੈਣੇ ਹੋਏ। ਇਹਨਾਂ ਦੇ ਲੜਾ ਆਏ ਆ ਜੀ।
ਆਹ ਦੇਖੋ, ਦੇਖੋ ਡਿਜ਼ਾਈਨ ਕਿੰਨਾ ਪਿਆਰਾ।
ਗ੍ਰੀਨ ਜਿਹਾ ਜੀ ਇਹ।
ਆਹ ਹਣੀ ਵਾਲਾ ਇਹ 'ਚ ਸੀ, ਜਿਵੇਂ ਹਣੀ ਬਣੀ ਹੋਈ ਸੀਗੀ, ਸੱਤਾ ਨਹੀਂ ਹੁੰਦਾ ਜਿਵੇਂ ਮਧੂਮੱਖੀਆਂ ਦੀ, ਉਹਨੂੰ ਆਪਾਂ ਹਣੀ ਕਹਿ ਦਿੰਦੇ ਹਾਂ।
ਆ ਲਓ ਜੀ, ਇਹ ਬਲੈਕ ਤੇ ਕਰੀਮ ਹੈ, ਸਿਰਫ 250-250 ਚ।
ਆਹ ਦੇਖੋ ਕਿੰਨਾ ਤਕੜਾ ਕੰਟਰਾਸਟ ਆ ਜੀ, ਕੰਬੀਨੇਸ਼ਨ।
ਵੈਲਵਟ ਦੇ ਸਟਾਲ ਹੈ ਜੀ, ਪੂਰੇ ਵਧੀਆ।
ਆਹ ਦੇਖੋ।
ਆਹ ਦੇਖੋ ਜੀ, ਇਹ ਆ ਗਿਆ ਜੀ ਮਹਿਰੂਨ ਤੇ ਕਰੀਮ ਜਿਹਾ ਜੀ।
ਡਿਜ਼ਾਈਨ ਦੇਖੋ ਕਿੰਨਾ ਤਕੜਾ।
ਆਨਲੀ 250 ਚ।
ਡਿਜ਼ਾਈਨ ਸਾਰਿਆਂ ਦੇ ਅਲੱਗ-ਅਲੱਗ ਆ ਜੀ, ਮੇਰੇ ਹਿਸਾਬ ਨਾਲ ਕੋਈ ਮੈਚ ਨਹੀਂ ਹੁੰਦਾ ਇੱਕ ਦੂਜੇ ਨਾਲ। ਆਹ ਦੇਖੋ ਕਿੰਨਾ ਤਕੜਾ ਡਿਜ਼ਾਈਨ ਇਹਦਾ।
ਆਹ ਲਓ ਜੀ, ਸਟਾਲ ਦੀ ਕੀਮਤ ਸਿਰਫ 250 ਰੁਪਈਆ ਜੀ। ਸਾਰਿਆਂ ਦੇ ਅੱਡ ਅੱਡ ਡਿਜ਼ਾਈਨ ਹੋਣਗੇ। ਆਹ ਲਓ ਜੀ।
ਆਹ ਦੇਖੋ ਕਿੰਨਾ ਤਕੜਾ। ਰੇਟ ਜੀ 250 ਸਾਰਿਆਂ ਦਾ ਜੀ। ਵਾਹਵਾ ਵਾਲਾ ਹੈ ਨਾ ਸਟਾਲ ਤਾਂ।
ਆਹ ਦੇਖੋ ਜੀ, ਕੌਫੀ ਜਿਹਾ ਕਿੰਨਾ ਸੋਹਣਾ। ਇਹ ਬਿਲਵਟ ਦੇ ਸਟਾਲ ਹੈ ਜੀ, ਤੁਸੀਂ ਆ ਲੈ ਸਕਦੇ ਹੋ ਵੀ ਤੁਹਾਡੇ ਸੂਟਾਂ ਨਾਲ ਮੈਚਿੰਗ ਹੁੰਦੇ ਹੋਣ।
ਬਹੁਤ ਗਰਮ ਹੈ ਜੀ ਸਟਾਲ।
ਆਹ ਦੇਖੋ ਜੀ, ਆਹ ਵੀ ਇਹਦੇ ਨਾਲ ਦਾ ਹੀ ਹੈ।
ਸੇਮ ਹੀ ਲੱਗ ਰਿਹਾ, ਸੇਮ ਆ ਨਫਾ।
ਡਿਜ਼ਾਈਨ ਦਾ ਫਰਕ ਆ।
ਨਹੀਂ, ਸੇਮ ਆ ਦੇਖ।
ਸੇਮ ਹੈ।
ਹਾਂ ਦੇਖ, ਸੇਮ ਆ। ਤਿੰਨ ਪੀਸ ਆ ਗਏ ਇੱਕੋ ਜਿਹੇ। ਆ ਵੀ ਨੇ ਸੇਮ ਆ ਜਿਹੜਾ ਟੱਪਿਆ ਪਹਿਲਾਂ।
250 ਦਾ ਸਟਾਲ। ਸਾਡਾ ਪਤਾ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਆ ਗਿਆ ਨੇਵੀ ਬਲੂ ਦੀ।
ਹਾਂ, ਮਲਟੀ ਕਲਰ ਜੀ ਇਹ।
ਇਹ ਨੇਵੀ ਬਲੂ ਹੈ ਜੀ, ਓਨਲੀ 250 ਦੇ ਵਿੱਚ। ਜਿਹੜਾ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਫੋਟੋ ਖਿੱਚ ਲਿਓ।
ਆਹ ਦੇਖੋ।
ਹਾਂ ਲਓ ਜੀ। ਬਹੁਤ ਵਧੀਆ ਸਟਾਲ।
ਵੈਲਵਟ ਚਾਹ ਡਿਜ਼ਾਈਨ ਤੁਸੀਂ ਪਹਿਲੀ ਵਾਰ ਦੇਖੇ ਹੋਣੇ ਜੀ।
ਵੈਲਵਟ ਦੇ ਸਟਾਲ ਓਨਲੀ 250।
ਸੇਮ ਟੱਪ ਗਿਆ।
ਹਾਂ, ਸੇਮ ਹੀ ਹੈ।
ਜੀ ਹਾਂ।
ਓਨਲੀ 250 ਕਾ, 250 ਕਾ, 250 ਕਾ ਸੋਲ।
ਪਰਪਲ।
ਹਾਂ।
ਕਿੰਨਾ ਇਹਦਾ ਕੰਟਰਾਸਟ ਵੀ ਕਿੰਨਾ ਤਕੜਾ ਨਾ।
ਕਿਆ ਬਾਤ ਹੈ ਜੀ। ਇਹਦੇ ਨਾਲ ਦਾ ਰੰਗ ਸਾਡੇ ਕੋਲੇ ਪਲੇਨ ਪਸ਼ਮੀਨਾ ਵੀ ਹੈਗਾ ਜੀ, ਜੇ ਪਲੇਨ ਪਸ਼ਮੀਨੇ ਦਾ ਸੂਟ ਬਣਾ ਕੇ ਤੁਸੀਂ ਆਹ ਸਟਾਲ ਲੈਣਾ ਹੈ। ਆਹ ਟੱਪ ਗਿਆ ਹਨਾ?
ਹਾਂ, ਨਾ ਨਾ, ਇਹ ਨਹੀਂ ਟੱਪਿਆ, ਕਲਰ ਡਿਜ਼ਾਈਨ ਡਿਫਰੈਂਟ ਦਾ।
ਹਰਾ ਜਿਹਾ ਹਨਾ? ਟੱਪਿਆ ਨੀ?
ਦੇਖੋ ਕਿੰਨਾ ਤਕੜਾ ਡਿਜ਼ਾਈਨ ਆ।
ਇਹ ਸਟਾਲ 250 ਚ ਹੈ ਜੀ, ਤੇ ਇਹਦੇ ਨਾਲ ਦੇ ਸਟਾਲ ਕਾਫੀ ਆਏ ਸੀ, ਉਹ ਆਪਣੇ ਵੈਸੇ ਹੀ ਵਿਕ ਗਏ ਜੀ। ਵੀਡੀਓ ਪਾਉਣ ਤੋਂ ਪਹਿਲਾਂ ਜੀ ਵਿਕ ਗਏ ਜੀ। ਇਹ ਹੁੰਦਾ ਜੀ ਡਬਲ ਪਾਸੇ, ਡਬਲ ਵਾਲਾ ਸੋਲ, ਬਹੁਤ ਸੋਹਣਾ ਸੋਲ ਹੈ ਜੀ। ਇਹ ਦੇਖੋ,
ਡਬਲ ਵਾਲਾ ਕਿਵੇਂ ਮੰਮੀ?
ਇਹਦੇ ਦੋਨੇ ਪਾਸੇ ਡਿਜ਼ਾਈਨ ਜਿਹਾ ਹੁੰਦਾ। ਦੇਖ, ਉਹ ਉਹਦੇ ਸੀਗੇ ਬਿੱਲ ਵੱਟ ਦੇ, ਇਹ ਊਂ ਆ ਜਾਂਦੇ ਆ ਜੀ ਸਟਾਲ। ਸਿਰਫ 250 ਦੇ ਵਿੱਚ ਇਹ ਸੌਲ ਮਿਲੂਗਾ, 50 ਕੁ ਰੁਪਏ ਸ਼ਿਪਿੰਗ ਹੈ ਜੀ।
ਸਿੰਗਲ ਪੀਸ ਹੀ ਉਹਨਾਂ ਤਾਂ।
ਹਾਂ, ਹੁਣ ਚੱਲਣਗੇ ਜੀ ਮੈਚਿੰਗ ਸੂਟ। ਆਹ ਰਹਿ ਗਈ ਜੀ ਗ੍ਰੇ ਬਾਟਮ, ਨਾਲ ਆ ਗਿਆ ਜੀ ਆ ਕਮੀਜ਼। ਕੋਈ ਵੀ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਖਰੀਦ ਸਕਦੇ ਹੋ। ਆਹ ਆ ਗਈ ਜੀ ਕਰੀਮ, ਕਰੀਮ ਨਾਲ ਇਹ ਵਾਲਾ ਚੱਲੂਗਾ ਜੀ। ਵਧੀਆ ਬ੍ਰਾਂਡ ਦੇ ਘਰ ਦੇ ਇਹ ਸੂਟ ਹੈ ਜੀ। ਵੈਸੇ 1900 ਦਾ ਸੂਟ ਆਪਾਂ ਦੇ ਰਹੇ ਹਾਂ ਤੁਹਾਨੂੰ ਸਿਰਫ 600 ਰੁਪਏ 'ਚ। ਆਹ ਲਓ ਜੀ, ਡਿਜ਼ਾਈਨ ਇੱਕ ਤੋਂ ਇੱਕ ਆਪਣੇ ਕੋਲੇ।
ਆਹ ਦੇਖੋ।
ਮੈਚਿੰਗ ਸੂਟ ਪਏ ਸੀ ਜੀ। ਇਹਦੇ ਆ ਜਿਹੜੇ ਪਿੰਕ ਫੁੱਲ ਆ ਜਿਹਦੇ ਨਾਲ ਰਲਦੇ ਆ, ਪਿੰਕ ਫੁੱਲ ਜਿਹੜੇ ਜ਼ਿਆਦੇ ਆ।
BLM ਦੇ ਪੱਕੇ ਹੋਏ ਜੀ।
ਆ ਲਓ ਜੀ, ਇਹਦੇ ਨਾਲ ਇਹ ਵਾਲਾ ਮੈਚ ਕਰਦਾ ਜੀ। ਆ ਚੱਕੋ,
ਦੇਖੋ ਕਿੰਨਾ ਤਕੜਾ ਕੰਟਰਾਸਟ ਆ।
ਆ ਲਓ ਜੀ, ਫਰੋਜੀ ਦੇ ਨਾਲ ਪਿੰਕ ਦਾ ਕੰਬੀਨੇਸ਼ਨ। ਆਹ ਨਹੀਂ ਚੱਲਦੀ ਹੈ ਨਾ ਦੀਪਕ, ਚੱਲਦੀ ਨਹੀਂ ਚੱਲਦੀ ਹੈ ਨਾ, ਆਹੀ ਗੱਲ ਚੱਲਦੀ ਹੈ ਨਾ।
ਨਾ, ਆਹੀ ਚੱਲੂ। ਫੁੱਲ ਦਾ ਕੰਬੀਨੇਸ਼ਨ ਇਹਨਾਂ ਦਾ।
ਫੇਰ ਆ ਗਈ ਜੀ ਕਰੀਮ ਸਲਵਾਰ, ਬ੍ਰਾਂਡ ਦੇ ਪੀਸ ਹੈ ਜੀ ਇਹ, ਬਹੁਤ ਵਧੀਆ VLM ਦੇ। ਇਹ ਕਰੀਮ ਨਾਲ ਆ, ਕਰੀਮ ਫੁੱਲ ਹੈ ਜੀ, ਇਹਦੀ ਮੈਚਿੰਗ ਓਨਲੀ 600 ਰੁਪਏ ਵਿੱਚ।
ਸਿੰਗਲ ਮਿਲ ਜੇ ਕਿਸੇ ਕਸਟਮਰ ਨੂੰ ਵੀ ਸਿੰਗਲ ਚਾਹੀਦਾ ਹੋਇਆ ਫਿਰ?
ਦੇਣਾ ਪਊ ਜਦੋਂ ਕਸਟਮਰਾਂ ਨੂੰ ਕੱਪੜਾ ਵੇਚਦੇ ਆਪਾਂ
ਜੀ।
ਇਹਦੇ ਨਾਲ ਆ ਗਈ ਜੀ ਇਹਦੀ ਮੈਚਿੰਗ।
ਦੇਖੋ।
ਆਹ ਦੇਖੋ ਜੀ,
ਜਿਹੜਾ ਇਹਦਾ ਕੱਪੜਾ ਜੀ, ਕੱਪੜਾ ਬਹੁਤ ਜ਼ਿਆਦਾ ਸੌਫਟ ਆ ਜੀ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਆ ਜੀ। ਇਹ ਕਲਰ ਕੋਈ ਨਹੀਂ ਮਾੜਾ ਇਹਨਾਂ 'ਚ ਜੀ।
ਆ ਗਿਆ ਜੀ ਇਹਦੇ ਨਾਲ ਇਹਦਾ ਕੰਬੀਨੇਸ਼ਨ ਹੈ ਜੀ। ਆਹ ਲਓ ਜੀ, ਆਹ ਲਓ ਜੀ, ਮੈਚਿੰਗ ਸੂਟ ਓਨਲੀ 600 ਰੁਪਏ ਵਿੱਚ। 1000 ਵਾਲਾ ਸੂਟ ਹੈ ਜਿਹੜਾ ਤੁਹਾਨੂੰ ਮਿਲ ਰਿਹਾ ਸਿਰਫ 600 ਰੁਪਏ ਵਿੱਚ। ਹਾਂ ਜੀ, ਦੇਖੋ ਕਿੱਡਾ ਸੋਹਣਾ ਫਲਾਵਰ ਬਣਿਆ ਜੀ। ਇਹਦੇ 'ਚ ਗਾਜਰੀ ਫੁੱਲ ਹੈ ਜੀ ਸਲਵਾਰ ਨਾਲ ਦੀ। ਆਹ ਸੀ ਜੀ, ਇਹ ਸਲਵਾਰ ਨਾਲ ਦੀ ਗਾਜਰੀ ਫੁੱਲ ਹੈ। ਤੇ ਆਹ ਆ ਗਿਆ ਜੀ ਆਪਣੇ ਕੋਲੇ ਨਾ ਚਾਰ ਕੁ ਕਟਰੇਜ਼ ਦੇ ਕੱਟ ਪੀਸ ਰਹਿ ਗਏ, ਜਿੰਨਾ ਭੈਣ ਭਰਾਵਾਂ ਨੇ ਲੈਣੇ ਹੋਣ। 575 ਦਾ ਇੱਕ ਪੀਸ ਹੈ ਜੀ ਕਟਰੇਜ਼ ਦਾ। ਆਹ ਲਓ ਜੀ, ਤੇ ਇਹਦੇ ਨਾਲ ਤੁਸੀਂ ਆਪਣੇ ਕੋਲੇ ਮਹਿਰੂਨ ਸਲਵਾਰ ਆਈ ਹੋਈ ਹੈ ਜੀ 250 ਚ ਕੱਟ ਪੀਸਾਂ 'ਚ। ਇਹਦੇ ਨਾਲ ਤੁਸੀਂ ਇਹਦਾ ਕੰਬੀਨੇਸ਼ਨ ਵੀ ਕਰ ਸਕਦੇ ਹੋ ਜੀ।
ਇਹਦਾ ਬਹਿੰਦਾ 100%।
ਹਾਂਜੀ, ਆਹ ਦੇਖੋ ਜੀ, ਤੁਸੀਂ ਇਹਦੇ ਨਾਲ ਮੈਚਿੰਗ ਕਰਕੇ ਵੀ ਲੈ ਸਕਦੇ ਹੋ ਇਹਨੂੰ, ਇਹ ਕਟਰੇਜ ਦੇ ਪੀਸ ਨੂੰ। 575 ਦਾ ਸ਼ਰਟ ਦਾ ਪੀਸ ਹੈ ਜੀ, 250 ਦੀ ਸਲਵਾਰ ਆ। ਤੁਸੀਂ ਕੱਲਾ ਪੀਸ ਵੀ ਲੈ ਸਕਦੇ ਹੋ ਸਲਵਾਰ ਨਾਲ ਵੀ। ਆਹ ਦੇਖੋ ਜੀ, ਆਹ ਕਟਰੇਜ ਦੀ ਸ਼ਰਟ ਹੈ, ਵਧੀਆ 1900 2000 ਵਾਲਾ ਸੂਟ ਹੈ ਜਿਹਦੇ ਵਿੱਚੋਂ ਕੱਟ ਪੀਸ ਕੱਟੇ ਆਏ ਆ ਵੀ ਜੀ। ਆਹ ਦੇਖੋ, ਇਹਦੇ ਨਾਲ ਵੀ ਕੰਬੀਨੇਸ਼ਨ ਹੋ ਰਿਹਾ। ਤੇ ਆ ਗਿਆ ਜੀ ਆਪਣੇ ਕੋਲੇ ਇੱਕ ਹੋਰ ਕਟਰੇ ਦਾ ਪੀਸ। ਕਟਰੇ ਦੇ ਆਪਣੇ ਕੋਲੇ ਸਿਰਫ 4 ਪੀਸ ਰਹਿ ਗਏ ਜੀ, ਵਿਕ ਗਏ। ਫਿਰ ਤੰਗੋ ਅਸੀਂ ਇਸ ਵੀਡੀਓ 'ਚ ਲਿਆ ਤੇ ਵੀ ਸਾਨੂੰ ਇਕੱਲੇ 4 ਦੀ ਹੁਣ ਅਸੀਂ ਵੀਡੀਓ ਕੀ ਪਾਵਾਂਗੇ ਜੀ। ਤੇ ਆ ਆਪਣੇ ਕੋਲੇ ਬਲੈਕ ਹੈ ਜੀ ਕਟਰੇਜ ਦਾ ਸਿੰਗਲ ਪੀਸ।
ਸਿੰਗਲ ਪੀਸ।
ਆਹ ਦੇਖੋ ਜੀ, ਇਹ ਆਪਣੇ ਕੋਲੇ ਬਲੈਕ ਰਹਿ ਗਿਆ ਜੀ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸੋ ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪੁੱਤਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਿਆਰ ਭਰੀ।
ਸਾਥੋਂ ਕੋਈ ਵੀ ਵੀਡੀਓ ਬਣਾਉਣ 'ਚ ਗਲਤੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ ਜੀ।